Kartar T V ਦੇਖ ਰਹੀ ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚਿਆ ਸ਼੍ਰੀ ਗੁਰੂ ਰਾਮਦਾਸ ਦੀਵਾਨ ਹਾਲ ਯਾਦਗਾਰੀ ਅਸਥਾਨ ਧੰਨ ਧੰਨ ਬਾਬਾ ਦੀਪ ਸਿੰਘ ਜੀ। ਇੱਥੇ ਹਰ ਐਤਵਾਰ ਜਿਹੜਾ ਚੁਪਹਿਰਾ ਸਮਾਗਮ ਜਿਹੜੇ ਕਰਾਏ ਜਾਂਦੇ ਨੇ, ਵਿਸ਼ੇਸ਼ ਤੌਰ ਤੇ ਸੰਗਤਾਂ ਜਿਹੜੀਆਂ ਨੇ ਇੱਥੇ ਹਾਜ਼ਰੀ ਭਰਦੀਆਂ ਨੇ। ਸਾਡੇ ਨਾਲ ਇੱਥੇ ਸੰਗਤਾਂ ਨਾਲ ਅਸੀਂ ਗੱਲ ਕਰਾਂਗੇ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਜੀ।
ਭੈਣ ਜੀ, ਕਿੱਥੋਂ ਆਏ ਹੋ?
ਮੈਂ ਅ, ਪਟਿਆਲਾ ਜ਼ਿਲ੍ਹਾ ਪਾਤੜਾਂ ਦੀ ਰਹਿਣ ਵਾਲੀ ਹਾਂ। ਐਕਚੁਅਲੀ ਮੈਂ ਕਨੈਡਾ ਤੋਂ ਆਈ ਹਾਂ ਅਤੇ ਮੈਨੂੰ ਉੱਥੋਂ ਪਤਾ ਲੱਗਾ ਸੀ ਵੀ ਚੁਪਹਿਰਾ ਸਾਹਿਬ ਕਟਾਉਂਦੇ ਨੇ, ਅਤੇ ਮੈਂ ਪਹਿਲਾਂ ਦਰਬਾਰ ਸਾਹਿਬ ਜਾਂਦੀ ਸੀ। ਥੋੜ੍ਹੀ ਮੈਨੂੰ ਦਿੱਕਤ ਹੋਣ ਕਰਕੇ ਫਿਰ ਮੈਂ ਘਰੇ ਚੁਪਹਿਰਾ ਸਾਹਿਬ ਕਰਨ ਲੱਗ ਗਈ ਸੀ। ਫਿਰ ਮੈਨੂੰ ਹੁਣ ਦੱਸਿਆ ਵੀ ਤੁਸੀਂ ਇੱਥੇ ਸਥਾਨ 'ਤੇ ਜਾਇਆ ਕਰੋ, ਅਤੇ ਅੱਜ ਮੈਂ ਪਹਿਲੀ ਵਾਰੀ ਇੱਥੇ ਆਈ ਹਾਂ।
ਤੁਹਾਨੂੰ ਕਿਹਨਾਂ ਨੇ ਤੁਹਾਨੂੰ ਕਿਹਨਾਂ ਨੇ ਦੱਸਿਆ?
ਮੇਰੇ ਰਿਸ਼ਤੇਦਾਰ ਨੇ ਇੱਥੇ ਪੁਲਿਸ ਲਾਈਨ 'ਚ, ਉਹਨਾਂ ਨੇ ਮੈਨੂੰ ਦੱਸਿਆ ਵੀ ਤੁਸੀਂ ਚੁਪਹਿਰਾ ਸਾਹਿਬ ਉੱਥੇ ਕੱਟੋ ਜਾ ਕੇ। ਅੱਜ ਆ ਕੇ ਮੈਨੂੰ ਬੜੀ ਖੁਸ਼ੀ ਹੋਈ ਵੀ ਇੱਥੇ ਇੰਨੀ ਸੰਗਤ ਹੈ, ਸਾਰੇ ਗੁਰੂ ਦਾ ਨਾਮ ਲੈ ਰਹੇ ਨੇ ਅਤੇ ਮਹਾਰਾਜ ਸਾਡੇ 'ਤੇ ਵੀ ਕਿਰਪਾ ਕਰਨ।
ਲੱਗਦਾ ਵਾਕਈ ਇੱਥੇ ਬਖਸ਼ਿਸ਼ਾਂ ਹੁੰਦੀਆਂ ਨੇ।
ਬਿਲਕੁਲ ਜੀ ਬਿਲਕੁਲ, ਇੱਥੇ ਮਹਾਰਾਜ ਦੀ ਬੜੀ ਕਿਰਪਾ ਹੈ, ਬੜੀ ਬਖਸ਼ਿਸ਼ ਹੈ। ਜੋ ਵੀ ਕੋਈ ਸੁੱਖ ਦਾ ਉਹਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਅੱਜ ਇੱਥੇ ਆ ਕੇ ਸਾਨੂੰ ਬੜਾ ਵਧੀਆ ਲੱਗਿਆ ਵੀ ਇੱਥੇ ਸੰਗਤਾਂ ਦਾ ਪੂਰਾ ਸਹਿਯੋਗ ਹੈ, ਪੂਰਾ ਗੁਰਦੁਆਰਾ ਸਾਹਿਬ ਦੇ ਵਿੱਚ ਪੂਰਾ ਪ੍ਰਬੰਧ ਹੈ, ਕਿਸੇ ਕਿਸਮ ਦੀ ਕੋਈ ਕਮੀ ਨਹੀਂ ਹੈਗੀ ਇੱਥੇ।